ਹੀ ਲਾਈਵ ਇੰਪੋਰਟੈਂਟ ਹੋਣ ਵਾਲਾ ਹੈ। ਅੱਜ ਬਾਪੂ ਬਲਕੌਰ ਸਿੰਘ ਆਪਣੇ ਨਾਲ ਲਾਈਵ ਦੇ ਵਿੱਚ ਜੁੜਨਗੇ। ਹਾਂਜੀ, ਅੱਜ ਬਾਪੂ ਬਲਕੌਰ ਸਿੰਘ ਆਪਣੇ ਨਾਲ ਲਾਈਵ ਦੇ ਵਿੱਚ ਜੁੜਨਗੇ ਵੀਰਿਓ। ਆਜੋ ਸਾਰੇ ਭਰਾ ਇਕੱਠੇ ਹੋ ਕੇ ਗੱਲਾਂ ਸੁਣਨਗੇ। ਉਹਨਾਂ ਦੀ ਟੀਮ ਨਾਲ ਗੱਲ ਹੋ ਗਈ ਆਪਣੀ, ਤੇ ਮੈਂ ਕਈ ਦਿਨਾਂ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਮਹਾਰਾਜ ਨੇ ਅੱਜ ਸੁਣੀ ਏ, ਤੇ ਅੱਜ ਉਹ ਕਿਤੇ ਵੀ ਥੋੜੇ ਟਾਈਮ ਤੱਕ ਆਪਣੇ ਨਾਲ ਗੱਲਬਾਤ ਕਰਨਗੇ। ਆਪਾਂ ਉਹਨਾਂ ਨਾਲ ਗੱਲ ਕਰਨੀ ਏ। ਇੱਕ 5 ਮਿੰਟ ਖੜੋ, ਇੰਨੇ 'ਚ ਆਪਾਂ ਰੋਡ ਤੇ ਗੱਡੀ ਚਾੜ੍ਹ ਲਈਏ ਤੇ ਨਾਲੇ ਕਿਉਂਕਿ ਟਾਈਮ ਉਹਨਾਂ ਨੇ ਜਿਵੇਂ ਜਿਹੜੇ ਹਿਸਾਬ ਨਾਲ ਦਿੱਤਾ ਹੈ, ਰੋਜ਼ ਟਾਈਮ ਨਾਲ ਆਪਣੀ ਉੱਧਰ ਛੁੱਟੀ ਹੋਣ ਵਾਲੀ ਸੀ ਤੇ ਘਰਾਂ ਨੂੰ ਵੀ ਜਾਣਾ ਸੀ, ਤੇ ਆਪਾਂ ਜਾਂਦੇ ਜਾਂਦੇ ਹੀ ਲਾਈਵ ਹੋਣਾ ਹੈ। ਤੇ ਜਿਹੜੇ ਮੇਰੇ ਭਰਾ ਵੀ ਨਹੀਂ ਜੁੜੇ ਤੇ ਆ ਜਾਓ ਲਾਈਵ ਦੇ ਵਿੱਚ। ਜੋ ਅੱਜ ਬਾਪੂ ਬਲਕੌਰ ਸਿੰਘ ਲਾਈਵ ਦੇ ਵਿੱਚ ਆਉਣ ਵਾਲੇ ਨੇ, ਆਪਾਂ ਉਹਨਾਂ ਨਾਲ ਗੱਲਾਂ ਕਰਾਂਗੇ ਸਾਰੀਆਂ ਜਿਹੜੀਆਂ ਤੁਹਾਡੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ, ਸਾਰੀਆਂ ਗੱਲਾਂ ਆਪਾਂ ਕਰਨੀਆਂ ਅੱਜ। ਤੇ ਹੋਲੋਗ੍ਰਾਮ ਸ਼ੋਅ ਬਾਰੇ ਵੀ ਆਪਾਂ ਸਾਰੀ ਡਿਟੇਲ ਪੁੱਛਾਂਗੇ। ਆ ਜਾਓ ਭਾਈ ਬਣ ਕੇ, ਆ ਜਾਓ, ਆ ਜਾਓ। ਬੜੀ ਮੁਸ਼ਕਲ ਨਾਲ ਟਾਈਮ ਮਿਲਿਆ ਹੈ। ਤੇ ਜੇ ਤੁਸੀਂ ਲਾਈਵ ਦੇ ਵਿੱਚ ਨਾ ਆਏ ਤੇ ਫਿਰ ਮੈਂ ਲਾਈਵ ਬੰਦ ਕਰ ਦਾਂਗਾ, ਕਿਉਂਕਿ ਜੇ ਜਨਤਾ ਜੁੜੇਗੀ ਤਾਂ ਹੀ ਗੱਲ ਹੋ ਸਕਦੀ ਏ, ਤਾਂ ਹੀ ਆਪਾਂ ਵੀ ਕੁਐਸਚਨ ਉਹਨਾਂ ਨੂੰ ਵੀ ਪਤਾ ਲੱਗੇ ਵੀ ਕੋਈ ਜਨਤਾ। ਚਲੋ ਮੈਂ ਲਾਈਵ ਆਪਣੇ ਇੰਨੇ ਫਰੈਂਡ ਨਹੀਂ ਹੈਗੇ, ਪਰ ਇਹ ਹੈਗਾ ਵੀ ਚਲੋ ਆਪਣੀ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨਾਲ ਗੱਲਬਾਤ ਹੈਗੀ ਤੇ ਤੁਹਾਡੇ ਨਾਲ, ਉਹਨਾਂ ਦੀ ਟੀਮ ਨਾਲ, ਉਹਨਾਂ ਨਾਲ ਬੜੀਆਂ ਮਿੰਨਤਾਂ ਕਰਕੇ ਤੇ ਅੱਜ ਲਾਈਵ ਇੰਟਰਵਿਊ ਆਪਾਂ ਕਰਨਾ ਹੈਗਾ। ਤੇ ਆਜੋ ਭਾਈ ਬਣੇ ਸਾਰੇ। ਬਾਪੂ ਬਲਕੌਰ ਸਿੰਘ ਨਾਲ ਗੱਲ ਥੋੜੇ ਟਾਈਮ ਤੱਕ ਆਪਣੀ ਹੋ ਜਾਣੀ ਹੈ ਤੇ ਫਿਰ ਆਪਾਂ ਗੱਡੀ ਸਾਈਡ ਤੇ ਲਾ ਕੇ ਤੇ ਉਹਨਾਂ ਨਾਲ ਸਾਰੀ ਜੋ ਹੋਲੋਗ੍ਰਾਮ ਸ਼ੋਅ ਦੀ ਜੋ ਵੀ ਡਿਟੇਲ ਹੈ ਜਾਂ ਅੱਜ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਹੈ ਛੋਟੇ ਸਿੱਧੂ ਬਾਰੇ, ਸਾਰੀਆਂ ਗੱਲਾਂ ਆਪਾਂ ਦਿਲ ਖੋਲ ਕੇ ਕਰਨੀਆਂ। ਮਹਾਰਾਜ ਸੁੱਖ ਰੱਖੇ ਵੀ ਇੱਕ ਵਾਰੀ ਲਾਈਵ ਆਪਣੇ ਨਾਲ ਉਹ ਆ ਜਾਣ।
ਇੰਨੇ ਤੁਸੀਂ ਦੱਸੋ, ਤੁਹਾਡਾ ਕੋਈ ਕੁਐਸਚਨ ਹੈਗਾ ਤੇ ਇਹਦੇ ਚ ਕਮੈਂਟਾਂ ਦੇ ਵਿੱਚ ਦੱਸੋ ਤੇ ਆਪਾਂ ਗੱਲ ਜ਼ਰੂਰ ਕਰਾਂਗੇ। ਮਹਾਰਾਜ ਦੀ ਕਿਰਪਾ ਨਾਲ ਗੱਲ ਜ਼ਰੂਰ ਕਰਾਂਗੇ ਬਾਪੂ ਬਲਕੌਰ ਸਿੰਘ ਨਾਲ ਵੀ ਤੁਹਾਡੇ ਸਿੱਧੂ ਮੂਸੇਵਾਲੇ ਬਾਰੇ, ਹੋਲੋਗ੍ਰਾਮ ਸ਼ੋਅ ਬਾਰੇ ਜੇ ਕੋਈ ਕੁਐਸਚਨ ਹੈਗੇ ਉਹ ਵੀ ਦੱਸੋ। ਬਹੁਤ ਹੀ ਜਲਦੀ ਬਾਪੂ ਬਲਕੌਰ ਸਿੰਘ ਆਪਣੇ ਸ਼ੋਅ ਦੇ ਵਿੱਚ ਲਾਈਵ ਹੋਣ ਵਾਲੇ ਨੇ ਤੇ ਆਪਾਂ ਗੱਡੀ ਸਾਈਡ ਤੇ ਲਾ ਕੇ ਉਹਨਾਂ ਨਾਲ ਲਾਈਵ ਇੰਟਰਵਿਊ ਦੇ ਵਿੱਚ ਆਪਾਂ ਗੱਲ ਕਰਨੀ ਹੈ। ਉਹਨਾਂ ਦੀ ਟੀਮ ਨਾਲ ਗੱਲ ਕਰਕੇ ਬਹੁਤ ਹੀ ਮੁਸ਼ਕਲ ਦੇ ਨਾਲ ਇਹ ਸਬੱਬ ਬਣਿਆ ਹੈ। ਸੋ ਮੇਰਾ ਵੀ ਦਿਲ ਘਬਰਾ ਰਿਹਾ ਹੈ। ਆਪਣੇ ਜੋ ਵੀ ਕੁਐਸਚਨ ਨੇ ਕਮੈਂਟਾਂ ਦੇ ਵਿੱਚ ਦੱਸੋ ਤੇ ਆਪਾਂ ਲਾਈਵ ਦੇ ਵਿੱਚ ਅੱਜ ਤੁਹਾਨੂੰ ਦਿਖਾਣੇ ਆ ਵੀ ਬਾਪੂ ਬਲਕੌਰ ਸਿੰਘ ਨਾਲ ਆਪਾਂ ਗੱਲ ਕਰਨੀ ਹੈਗੀ। ਤੇ ਇੱਕ ਹੋਲੋਗ੍ਰਾਮ ਸ਼ੋਅ ਬਾਰੇ ਜਿੰਨੀ ਡਿਟੇਲ ਹੈ, ਚਲੋ ਜੇ ਉਹ ਦੱਸਣਾ ਚਾਹਣਗੇ ਤੇ ਆਪਾਂ ਉਹ ਵੀ ਗੱਲ ਜ਼ਰੂਰ ਕਰਾਂਗੇ ਵੀ ਪਹਿਲਾ ਸ਼ੋਅ ਕਿੱਥੇ ਹੋਣਾ ਹੈ। ਤੇ ਇਹ ਵੀ ਆਪਾਂ ਇੱਕ ਉਹ ਰੱਖਾਂਗੇ ਆਪਾਂ ਪੁਆਇੰਟ ਆਫ ਵਿਊ ਵੀ ਜੇ ਇੱਕ ਸ਼ੋਅ ਦਿੜਬੇ ਹੋ ਜੇ, ਇੱਕ ਸ਼ੋਅ ਦਿੜਬੇ ਹੋ ਜੇ, ਮਹਾਰਾਜ ਦੀ ਕਿਰਪਾ ਨਾਲ ਹੋਲੋਗ੍ਰਾਮ ਸ਼ੋਅ ਦਿੜਬੇ ਹੋ ਜੇ ਤੇ ਉਹ ਵੀ ਆਪਾਂ ਰੱਖਾਂਗੇ ਜ਼ਰੂਰ। ਤੁਸੀਂ ਆ ਜਾਓ ਸਾਰੇ ਜਾਣੇ, ਬਸ 5-7 ਮਿੰਟ ਦੀ ਗੱਲ ਏ ਤੇ ਆਪਾਂ ਬਾਪੂ ਬਲਕੌਰ ਸਿੰਘ ਨਾਲ ਗੱਲਬਾਤ ਸ਼ੁਰੂ ਕਰਾਂਗੇ। ਸਿਰਫ 5-7 ਮਿੰਟ ਦੀ ਗੱਲ ਏ, ਉਸ ਤੋਂ ਬਾਅਦ ਆਪਾਂ ਗੱਡੀ ਸਾਈਡ ਤੇ ਲੈ ਕੇ, ਆਪਣੀ ਟੀਮ ਵੀ ਅੱਗੇ ਬੈਠੀ ਏ ਤੇ ਪੂਰੇ ਜੋ ਕੁਐਸਚਨ ਤੁਹਾਡੇ ਮਨ 'ਚ ਜਾਂ ਦਿਲਾਂ 'ਚ ਹੋਲੋਗ੍ਰਾਮ ਸ਼ੋਅ ਬਾਰੇ, ਛੋਟੇ ਸਿੱਧੂ ਬਾਰੇ ਜਾਂ ਹੋਰ ਵੀ ਕੋਈ ਕੁਐਸਚਨ ਹੈ, ਉਹ ਤੁਸੀਂ ਕਮੈਂਟਾਂ ਦੇ ਦੱਸ ਹਿਸਾਬ ਨਾਲ ਗੱਲ ਕਰਾਂਗੇ ਬਾਪੂ ਬਲਕੌਰ ਸਿੰਘ ਨਾਲ ਵੀ ਆਹ ਕਮੈਂਟ ਆਏ ਨੇ ਤੇ ਉਹਦਾ ਆਪਾਂ ਕੱਲੇ ਕੱਲੇ ਦਾ ਤੁਹਾਨੂੰ ਆਨਸਰ ਦੱਸਾਂਗੇ। ਤੇ ਇੱਕ ਆਪਾਂ ਇਹ ਵੀ ਗੱਲ ਕਰਨੀ ਵੀ ਦਿੜਬੇ ਸ਼ੋਅ ਦੇ ਵਿੱਚ ਇੱਕ ਹੋਲੋਗ੍ਰਾਮ ਸ਼ੋਅ ਹੋਣਾ ਚਾਹੀਦਾ ਹੈ। ਦਿੜਬੇ ਸ਼ੋਅ ਦੇ ਵਿੱਚ ਵੀ ਆਪਾਂ ਹੋਲੋਗ੍ਰਾਮ ਸ਼ੋਅ ਦੀ ਆਪਾਂ ਵੀਡੀਓ ਵੀ ਪਾਈ ਸੀ, ਉਹਦੀ ਵੀ ਆਪਾਂ ਗੱਲ ਕਰਾਂਗੇ। ਬਹੁਤ ਹੀ ਮੁਸ਼ਕਲ ਨਾਲ ਇਹ ਗੱਲਬਾਤ ਹੋ ਸਕੀ ਹੈ ਉਹਨਾਂ ਦੀ ਟੀਮ ਨਾਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਿਕਿਉਰਿਟੀ ਇੰਨੀ ਹੈ ਤੇ ਜਣੇ ਖਣੇ ਨਾਲ ਉਹ ਗੱਲ ਨਹੀਂ ਕਰਦੇ ਕਿਉਂਕਿ ਮਾਹੌਲ ਹੀ ਖਰਾਬ ਹੈ। ਇਹ ਵੀ ਸੱਚੇ ਨੇ, ਮਾਹੌਲ ਖਰਾਬ ਹੈ। ਗੁਲਾਬ ਸਿੱਧੂ ਦੀਆਂ ਪਿੱਛੇ ਕੁਝ ਵੀਡੀਓ ਵਾਇਰਲ ਹੋਈਆਂ ਸਨ ਵੀ ਉਹ ਮਿਲਦਾ ਨਹੀਂ। ਉਹ ਤਾਂ ਨਹੀਂ ਮਿਲਦਾ ਕਿਉਂਕਿ ਅੰਦਰਲੀ ਗੱਲ ਕੋਈ ਜਾਣਦਾ ਨਹੀਂ। ਉਹ ਧਮਕੀਆਂ ਬਹੁਤ ਆ ਰਹੀਆਂ ਸੀਗੀਆਂ ਬਾਈ ਗੁਲਾਬ ਸਿੱਧੂ ਨੂੰ। ਮੈਂ ਵੀ ਵੀਡੀਓ ਪਾਈ ਸੀਗੀ ਵੀ ਗੁਲਾਬ ਸਿੱਧੂ ਤੇ ਮੈਂ ਵੀ ਵੀਡੀਓ ਇਸ ਚੀਜ਼ ਤੇ ਪਾਈ ਸੀ ਵੀ ਗੁਲਾਬ ਸਿੱਧੂ ਮਿਲਦਾ ਨਹੀਂ ਹੈਗਾ, ਤੇ ਪਰ ਉਹ ਬਾਅਦ ਦੇ ਵਿੱਚ ਵੀਡੀਓ ਆ, ਉਹ ਗੁਲਾਬ ਸਿੱਧੂ ਨੂੰ ਧਮਕੀਆਂ ਬਹੁਤ ਆ ਰਹੀਆਂ ਸੀਗੀਆਂ ਕਿ ਜਿਵੇਂ ਸਿੱਧੂ ਮੂਸੇ ਵਾਲੇ ਬਾਈ ਨੂੰ ਆ ਰਹੀਆਂ ਸੀ, ਪਰ ਸਿੱਧੂ ਮੂਸੇ ਵਾਲੇ ਬਾਈ ਨੇ ਇਹ ਚੀਜ਼ਾਂ ਦੀ ਪਰਵਾਹ ਨਹੀਂ ਕੀਤੀ। ਇਹ ਦਲੇਰੀ ਕਰਕੇ ਲਾ ਲਓ ਜਾਂ ਅਣਗਹਿਲੀ ਕਰਕੇ ਲਾ ਲਓ, ਜੋ ਮਰਜ਼ੀ ਲਾ ਲਓ, ਕਿ ਉਹ ਅੱਜ ਆਪਣੇ ਵਿੱਚ ਨਹੀਂ ਹੈਗੇ। ਪਰ ਅੱਜ ਇਹੀ ਗੱਲਾਂ ਆਪਾਂ ਬਾਪੂ ਬਲਕੌਰ ਸਿੰਘ ਨਾਲ ਕਰਨੀਆਂ ਤੇ ਤੁਸੀਂ ਸਾਰੇ ਮੇਰੇ ਵੀਰ ਭਰਾ ਸਾਥ ਦਿਆ ਜੇ। ਬਸ 5-7 ਮਿੰਟ ਦੀ ਗੱਲ ਏ ਤੇ ਆਪਣੇ ਲਾਈਵ ਦੇ ਵਿੱਚ ਬਾਪੂ ਬਲਕੌਰ ਸਿੰਘ ਜੀ ਆਉਣ ਵਾਲੇ ਨੇ ਤੇ ਤੁਸੀਂ ਧਿਆਨ ਰੱਖਿਓ ਵੀ ਜੇ ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਏ, ਉਹ ਤੁਸੀਂ ਕਰੋ, ਕਮੈਂਟ ਕਰਕੇ ਦੱਸੋ ਤੇ ਫਿਰ ਉਸ ਤੋਂ ਬਾਅਦ ਆਪਾਂ ਉਸੇ ਹਿਸਾਬ ਨਾਲ ਉਹ ਵੀ ਕਮੈਂਟ ਗੱਲ ਕਰਾਂਗੇ। ਇੱਕ ਉਹ ਆਪਾਂ ਇਹ ਵੀ ਪੁੱਛਣਾ ਵੀ ਜਿਹੜਾ ਉੱਥੇ ਬਾਈ ਦੇ ਪਿੰਡ ਦੇ ਵਿੱਚ ਦਾ ਮਾਹੌਲ ਜਾਂ ਇੱਕ ਉਹ ਪਿੱਛੇ ਜਿਹੇ ਰੌਲਾ ਤੇ ਉਹਨਾਂ ਦੀ ਰਾਜਨੀਤੀ ਬਾਰੇ ਵੀ ਕੁਛ ਰੌਲਾ ਪਿਆ ਸੀਗਾ, ਉਹਦੇ ਬਾਰੇ ਵੀ ਆਪਾਂ ਗੱਲਾਂ ਕਰਨੀਆਂ ਹੈਗੀਆਂ। ਸੋ ਸਾਰੇ ਡਾਊਟ ਕਲੀਅਰ ਕਰਨੇ ਆ ਆਪਾਂ। ਅੱਗੇ ਜਾ ਕੇ ਆਪਾਂ ਗੱਡੀ ਇੰਨੇ 'ਚ ਉਹ ਉਹਨਾਂ ਦਾ ਮੈਸੇਜ ਆ ਜਾਊਗਾ ਆਪਾਂ ਨੂੰ ਦੂਜੇ ਫੋਨ ਤੇ, ਤੇ ਉਸੇ ਟਾਈਮ ਆਪਾਂ ਗੱਡੀ ਸਾਈਡ ਤੇ ਲਾ ਕੇ ਤੇ ਉਹਨਾਂ ਨਾਲ ਗੱਲਬਾਤ ਸ਼ੁਰੂ ਕਰ ਲਾਂਗੇ। ਤੇ ਇਸੇ ਕਰਕੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਤੁਹਾਡੇ ਮਨ ਦੇ ਵਿੱਚ ਜਿਹੜਾ ਵੀ ਸਵਾਲ ਹੈ, ਕਮੈਂਟਾਂ ਦੇ ਵਿੱਚ ਪਲੀਜ਼ ਤੁਸੀਂ ਉਹਨੂੰ ਲਿਖੋ ਤੇ ਆਪਾਂ ਉਹ ਗੱਲ ਅੱਗੇ ਲੈ ਕੇ ਜਾਈਏ, ਕਿਉਂਕਿ ਮੈਂ ਇਕੱਲਾ ਵੀ ਇੰਨੇ ਦਿਮਾਗ ਦਾ ਨਹੀਂ ਗੱਲਾਂ ਕਰ ਸਕਦਾ ਜਿੰਨਾ ਕੁ ਪਹਿਲੀ ਵਾਰ ਗੱਲ ਕਰਨੀ ਹੈ। ਸੋ ਮੈਂ ਵੀ ਕੱਚਾ ਹੀ ਹਾਂ ਤੁਹਾਡੇ ਵਾਂਗੂ, ਪਹਿਲੀ ਵਾਰ ਹੀ ਮੇਰਾ ਇਹ ਜਿਹੜਾ ਲਾ ਲਓ ਵੀ ਕਿਸੇ ਨਾਲ ਮੈਂ ਇੰਟਰਵਿਊ ਕਰਨ ਲੱਗਿਆ ਪਹਿਲੀ ਵਾਰ, ਸੋ ਇਸ ਕਰਕੇ ਮੈਨੂੰ ਵੀ ਡਰ ਲੱਗ ਰਿਹਾ। ਸੋ ਜਿੰਨੇ ਕੁ ਸਵਾਲ ਮੇਰੇ ਮਨ 'ਚ ਹੋਣਗੇ, ਉਹ ਮੈਂ ਪੁੱਛਾਂਗਾ, ਤੇ ਜਿਹੜੇ ਤੁਸੀਂ ਸਵਾਲ ਹੁਣ ਸੈਂਡ ਕਮੈਂਟਾਂ ਦੇ ਵਿੱਚ ਲਿਖੋਗੇ ਤੇ ਮੈਂ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗਾ। ਬਾਕੀ ਮਹਾਰਾਜ ਕਿਰਪਾ ਕਰਕੇ ਵੀ ਸਾਰਾ ਕੁਝ ਸਹੀ ਹੋਵੇ। ਤੇ ਹੁਣ ਜਿਵੇਂ ਗੁਲਾਬ ਸਿੱਧੂ ਬਾਰੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ ਇਹ ਗੱਲ ਵੀ ਧਮਕੀਆਂ ਕਰਕੇ, ਹੁਣ ਤੁਸੀਂ ਅੱਜ ਦੀ ਘਟਨਾ ਸੁਣ ਲਓ ਜਿਹੜੀ ਕੱਲ੍ਹ ਹੋਈ ਹੈ ਮੋਗੇ ਦੇ ਕੋਲ, ਵੀ ਗੱਡੀ ਦੇ ਵਿੱਚ ਹੀ ਮੁੰਡੇ ਦਾ ਜਿਵੇਂ ਉਹਦਾ ਕਤਲ ਕਰਤਾ ਤੇ ਗੱਡੀ ਵੀ ਸਾੜ ਦਿੱਤੀ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਇਹ ਕਲਾਕਾਰ ਡਰਦੇ ਨੇ।
ਅੱਜ ਕੱਲ੍ਹ ਕੋਈ ਪਤਾ ਨਹੀਂ ਕਿਹੜਾ ਆਪਣੀ ਕਿੰਨੀ ਕੁ ਖੁੰਦਕ ਅੰਦਰ ਚੱਕੀ ਫਿਰਦਾ ਜਾਂ ਕੀ ਕਰੀ ਫਿਰਦਾ। ਸੋ ਸਾਰਿਆਂ ਨੂੰ ਡਰ ਹੁੰਦਾ ਹੈ। ਸੋ ਗੁਲਾਬ ਸਿੱਧੂ ਨੂੰ ਆਪਾਂ ਟਾਰਗੇਟ ਨਾ ਕਰੀਏ ਕਿ ਜੇ ਕੋਈ ਜਾਂਦਾ ਹੈ ਮਿਲਣ ਤੇ ਉਹ ਮਿਲਦਾ ਨਹੀਂ ਹੈਗਾ। ਅੱਜ ਦੇ ਟਾਈਮ 'ਚ ਕੋਈ ਸਿੰਗਰ ਮੇਰੇ ਹਿਸਾਬ ਨਾਲ ਨਹੀਂ ਮਿਲਣਾ। ਗੱਲ ਕਰਾਂਗੇ ਅੱਜ ਜਾਂ ਕੱਲ੍ਹ ਦੀ ਵਾਰਦਾਤ ਹੋਈ ਏ। ਸੋ ਮੈਂ ਕਹਿੰਦਾ ਵੀ ਆਪਾਂ ਹੁਣ ਮੈਂ ਤੁਹਾਨੂੰ ਵਾਰ-ਵਾਰ ਲਾਈਵ ਦੇ ਵਿੱਚ ਇੰਨਾ ਨਾ ਖਿੱਚਾਂ ਤੇ ਮੈਂ ਦੁਬਾਰਾ ਲਾਈਵ ਆ ਰਿਹਾ ਤੇ ਇੱਕ ਵਾਰੀ ਮੈਂ ਹੋਰ ਟੀਮ ਨਾਲ ਗੱਲ ਕਰ ਲਾਂ। ਵੈਸੇ ਉਹਨਾਂ ਨੇ 5-7 ਮਿੰਟ ਦਾ ਟਾਈਮ ਦਿੱਤਾ ਸੀ ਤੇ ਮੈਂ ਗੱਲ ਕਰਕੇ ਦੁਬਾਰਾ ਲਾਈਵ ਹੋ ਕੇ ਤੁਹਾਨੂੰ ਇਨਫੋਰਮੇਸ਼ਨ ਦਿੰਦਾ। ਧੰਨਵਾਦ। ਬਾਕੀ ਜੁੜੇ ਰਹੋ ਲਾਈਵ ਦੇ ਵਿੱਚ, ਜਦੋਂ ਦੂਜਾ ਲਾਈਵ ਹੋਏਗਾ ਤੇ ਆਪਾਂ ਗੱਲਬਾਤ ਕਰਾਂਗੇ ਜੋ ਵੀ ਹੋਏਗੀ, ਤੇ ਤੁਸੀਂ ਪਲੀਜ਼ ਨਾਲ ਹੀ ਰਿਹਾ ਜੇ, ਠੀਕ ਹੈ ਨਾ ਜੀ?